ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਦਫ਼ਤਰੀ ਕਾਮੇ ਜਿੰਦਾਬਾਦ! ਪੀਐਸਐਮਐਸਯੂ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਕਲੈਰੀਕਲ ਕਾਮਾ ਜਿੰਦਾਬਾਦ! ਭਰਾਤਰੀ ਜਥੇਬੰਦੀਆਂ ਦੇ ਆਗੂ ਸਹਿਬਾਨ ਜਿੰਦਾਬਾਦ!
ਵੀਰਾਂ ਨੂੰ ਸਮਝਾਈ, ਗੁਆਂਢੀ ਗੁਆਂਢੀ ਨੂੰ ਸਮਝਾਓ। ਉੱਚੀ ਆਵਾਜ਼ 'ਚ ਥੋੜਾ ਜਿਹਾ, ਮਤਲਬ, ਗੁਆਂਢੀ ਗੁਆਂਢੀ ਨੂੰ ਸਮਝਾਓ, ਇੱਕ ਮੈਡਮ ਦੂਜੀ ਮੈਡਮ ਨੂੰ ਸਮਝਾਓ।
ਪੰਜਾਬ ਸਰਕਾਰ ਮੁਰਦਾਬਾਦ!
ਭੱਠਲ ਸਾਹਿਬ ਦਾ ਸੁਨੇਹਾ ਆ ਗਿਆ ਕਿ ਤੁਹਾਡਾ ਸਮਾਂ ਪੂਰਾ ਹੋ ਗਿਆ। ਸੋ ਸਾਥੀਓ, ਫਿਰ ਮੌਕਾ ਮਿਲਿਆ ਕਦੀ ਕਿਸੇ ਸਟੇਜ ਤੇ, ਤੇ ਬਾਕੀ ਵਿਚਾਰਾਂ ਦੀ ਸਾਂਝ ਪਾਵਾਂਗੇ।
ਹਾਂਜੀ, ਅਸੀਂ ਆਊਟਸੋਰਸਿੰਗ ਮੁਲਾਜ਼ਮ ਹਾਂ ਜੋ ਲਗਭਗ 15 ਸਾਲ ਤੋਂ ਡੀਸੀ ਦਫ਼ਤਰ ਵਿਖੇ ਕੰਮ ਕਰ ਰਹੇ ਹਾਂਗੇ। ਇਹ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਮੁੱਖ ਮੰਤਰੀ ਲੈਵਲ ਤੱਕ। ਉਦੋਂ ਇਹ ਕਿਹਾ ਗਿਆ ਸੀਗਾ ਕਿ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਪਰ ਹੁਣ ਇਹ ਜਿਹੜੀ ਸਰਕਾਰ ਆ ਗਈ, ਇਹ ਸਾਡੇ ਨਾਲ ਮੀਟਿੰਗਾਂ ਕਰਨੋਂ ਵੀ ਹਟ ਗਈ, ਮੀਟਿੰਗਾਂ ਤੋਂ ਭੱਜਦੇ ਨੇਗੇ ਤੇ ਸਾਨੂੰ ਪੱਕੇ ਕਰਨਾ ਤਾਂ ਦੂਰ, ਸਾਡੇ ਨਾਲ ਹੁਣ ਮੀਟਿੰਗਾਂ ਵੀ ਨਹੀਂ ਕਰਦੇ ਹੈਗੇ ਇਹ। ਅੱਜ ਅਸੀਂ ਜ਼ਿਲ੍ਹਾ ਬਰਨਾਲਾ ਵਿਖੇ ਸਟੇਟ ਪੱਧਰ ਤੇ ਰੈਲੀ ਹੋ ਰਹੀ ਹੈਗੀ, ਜਿਹਦੇ ਵਿੱਚ ਅਸੀਂ ਡਟ ਕੇ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ, ਉਹਨਾਂ ਦਾ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਇਸ ਲਈ ਅਸੀਂ ਪੰਜਾਬ ਸਰਕਾਰ ਦਾ, ਇਹ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹਾਂਗੇ।
ਕੋਈ ਗੱਲਬਾਤ ਹੁੰਦੀ ਹੈ ਤਾਂ
ਰੋਸ ਪ੍ਰਦਰਸ਼ਨ ਵੀ ਕੀਤਾ ਜਾਊਗਾ ਬਾਜ਼ਾਰ ਵਿੱਚ ਅੱਜ?
ਹਾਂਜੀ, ਪੂਰੇ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਹੋਊਗਾ। ਇੱਥੋਂ ਸਾਰੇ ਜਿੰਨੇ ਵੀ ਵੱਖ-ਵੱਖ ਜ਼ਿਲ੍ਹਿਆਂ ਤੋਂ ਮੁਲਾਜ਼ਮ ਆਏ ਨੇਗੇ, ਉਹ ਇਕੱਠੇ ਹੋ ਕੇ ਰੈਲੀ ਕਰਨਗੇ। ਇਹ ਰੈਲੀ ਪੂਰੇ ਬਾਜ਼ਾਰ ਵਿੱਚ ਦੀ, ਸਦਰ ਬਾਜ਼ਾਰ ਵਿੱਚ ਹੁੰਦੀ ਹੋਈ ਵਾਪਸ ਇੱਥੇ ਹੀ ਆ ਕੇ ਕੰਪਲੀਟ ਹੋਊਗੀ।
ਤੁਹਾਡੀਆਂ ਮੰਗਾਂ ਕੀ ਰੱਖੀਆਂ ਗਈਆਂ ਨੇ?
ਹਾਂਜੀ, ਸਾਡੀ ਮੰਗਾਂ ਨੇਗੀਆਂ ਹੈਗੀਆਂ ਵੀ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਪੱਕੇ ਕਰੋ। ਜਿਹੜੇ ਟੈਕਸ ਲਗਾਇਆ ਹੋਇਆ ਸੀਗਾ, ਉਹ 200 ਰੁਪਏ ਕੱਟਦੇ ਸੀਗੇ ਸਰਕਾਰੀ ਮੁਲਾਜ਼ਮਾਂ ਦੇ, ਉਹਦੇ ਉਹ।
ਅੱਜ ਅਸੀਂ ਬਰਨਾਲਾ ਦੀ ਧਰਤੀ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸਾਡੀਆਂ ਮੰਗਾਂ ਨਾ ਮੰਨਣ ਦੇ ਰੋਸ ਵਜੋਂ ਰੋਸ ਰੈਲੀ ਕਰ ਰਹੇ ਹਾਂ। ਇਹ ਰੋਸ ਰੈਲੀ ਕਰਕੇ ਅਸੀਂ ਰੋਸ ਮਾਰਚ ਕਰਾਂਗੇ। ਸਰਕਾਰ ਨੇ ਪਿਛਲੇ ਸਮੇਂ ਵਿੱਚ ਸਾਡੇ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹਨਾਂ ਦੇ ਅਜੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੇ ਗਏ। ਇਸ ਤੋਂ ਇਲਾਵਾ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਬਾਕੀ ਮੰਗਾਂ ਤੇ ਅਸੀਂ ਜਲਦੀ ਪੈਨਲ ਮੀਟਿੰਗ ਕਰਾਂਗੇ, ਪਰ ਸਰਕਾਰ ਬਣੀ ਨੂੰ 2.75 ਸਾਲ ਦੇ ਨੇੜੇ ਹੋ ਗਿਆ, ਸਰਕਾਰ ਨੇ ਇੱਕ ਵੀ ਮੰਗ ਅਜੇ ਤੱਕ ਪ੍ਰਵਾਨ ਨਹੀਂ ਕੀਤੀ, ਜਿਸ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਹੈ। ਜਿਵੇਂ ਅਸੀਂ ਸਰਕਾਰ ਨੂੰ 92 ਸੀਟਾਂ ਦੇ ਕੇ ਜਿਤਾਇਆ ਸੀ ਆ, ਐਤਕੀ ਅਸੀਂ ਸਰਕਾਰ ਨੂੰ ਇਹ ਚਾਰੇ ਜਿਮਨੀ ਚੋਣਾਂ ਦੇ ਵਿੱਚ ਹਰਾਵਾਂਗੇ, ਤਾਂ ਜੋ ਕਿ ਸਰਕਾਰ ਨੂੰ ਪਤਾ ਲੱਗੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਗੁੱਸਾ ਕੀ ਹੈ। ਇਹ ਗੁੱਸਾ ਅਸੀਂ ਐਤਕੀ ਚੋਣਾਂ ਦੇ ਵਿੱਚ ਸਰਕਾਰ ਤੇ ਕੱਢਾਂਗੇ।
ਤੁਹਾਡਾ ਇੱਥੇ ਧਰਨਾ ਲਾਉਣ ਦਾ ਖਾਸ ਮਕਸਦ ਕੀ ਸੀਗਾ ਜੀ? ਇੱਥੇ ਧਰਨਾ ਲਾਉਣ ਦਾ ਖਾਸ ਮਕਸਦ ਕੀ ਸੀਗਾ?
ਕਾਰਨ ਇਹੀ ਹੈ ਕਿ ਸਰਕਾਰ ਸਾਡੇ ਨਾਲ ਮੀਟਿੰਗ ਕਰ ਲੈਂਦੀ ਹੈ, ਮੀਟਿੰਗ ਕਰਕੇ ਮੰਗਾਂ ਦੇ ਨੋਟੀਫਿਕੇਸ਼ਨ ਨਹੀਂ ਜਾਰੀ ਹੁੰਦੇ, ਜਦੋਂ ਕਿ ਮੁੱਖ ਮੰਤਰੀ ਨਾਲ ਸਾਡੀਆਂ ਤਿੰਨ ਮੀਟਿੰਗਾਂ ਹੋ ਚੁੱਕੀਆਂ, ਇੱਕ ਮੀਟਿੰਗ ਦੀ ਪ੍ਰੋਸੀਡਿੰਗ ਵੀ ਜਾਰੀ ਹੋ ਗਈ ਹੈ, ਪ੍ਰੋਸੀਡਿੰਗ ਵਾਲੀਆਂ ਮੰਗਾਂ ਵੀ ਨਹੀਂ ਅਜੇ ਤੱਕ ਜਾਰੀ ਹੋਈਆਂ, ਜਿਸ ਕਰਕੇ ਮੁਲਾਜ਼ਮਾਂ 'ਚ ਬਹੁਤ ਵੱਡਾ ਰੋਸ ਹੈ। ਅੱਜ ਅਸੀਂ ਧਰਨਾ ਲਾਇਆ ਇੱਥੇ, ਰੈਲੀ ਕਰਾਂਗੇ, ਇਹ ਤੋਂ ਬਾਅਦ ਬਾਜ਼ਾਰਾਂ 'ਚ ਮਾਰਚ ਕਰਾਂਗੇ ਤੇ ਜਿਹੜਾ ਇੱਥੋਂ ਦਾ ਮੀਤ ਹੇਅਰ ਐਮਪੀ ਆ, ਉਹਦੇ ਘਰ ਦਾ ਘਿਰਾਓ ਕਰਾਂਗੇ।
ਇੱਕ ਦਿਨ ਲਈ ਹੈ ਕਿ ਲੰਬੇ ਸਮੇਂ ਲਈ ਹੈ ਜੀ? ਇੱਕ ਦਿਨ ਲਈ ਹੈ ਜੀ ਅੱਜ?
ਅੱਜ ਇੱਕ ਦਿਨ ਦੀ ਰੈਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਮੁੱਚੀਆਂ ਭਰਾਤਰੀ ਜਥੇਬੰਦੀਆਂ ਅਤੇ ਸਾਰੇ ਜਿੰਨੇ ਵੀ ਸਾਡੇ ਪੈਨਸ਼ਨਰ ਜਾਂ ਹੋਰ ਜਥੇਬੰਦੀਆਂ, ਉਹਨਾਂ ਨਾਲ ਲੈ ਕੇ ਆਉਣ ਵਾਲੇ ਸਮੇਂ 'ਚ ਮੀਟਿੰਗਾਂ ਕਰਕੇ ਵੱਡੇ ਐਕਸ਼ਨ ਕਰਾਂਗੇ।
ਕੀ ਕਹਿਣਾ ਚਾਹੋਗੇ ਧਰਨੇ ਬਾਰੇ ਜੀ?
ਅੱਜ ਦੇ ਧਰਨੇ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਵਾਰ-ਵਾਰ ਲਾਰੇ ਲਾ ਕੇ ਡੰਗ ਟਪਾਊ ਨੀਤੀ ਅਪਣਾਈ ਜਾ ਰਹੀ ਹੈ, ਜਿਸ ਤੋਂ ਅੱਕੇ ਖੱਪੇ ਮੁਲਾਜ਼ਮਾਂ ਨੇ ਹੁਣ ਜਿਮਨੀ ਚੋਣਾਂ ਵਿੱਚ ਆਪਣਾ ਦਮ ਦਿਖਾਇਆ ਹੈ। ਔਰ ਮੁਲਾਜ਼ਮ ਜੇਕਰ ਸਰਕਾਰਾਂ ਬਣਾਉਣੀਆਂ ਜਾਣਦੇ ਆ ਤਾਂ ਸਰਕਾਰਾਂ ਨੂੰ ਉਹ ਡੇਗਣਾ ਵੀ ਜਾਣਦੇ ਆ ਤੇ ਹਰਾਉਣਾ ਵੀ ਜਾਣਦੇ ਆ। ਸੋ ਇਹਨਾਂ ਚਾਰਾਂ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਨੂੰ ਪਤਾ ਲੱਗ ਜਾਵੇਗਾ ਕਿ ਮੁਲਾਜ਼ਮਾਂ ਦਾ ਜਿਹੜਾ ਹੈਗਾ ਹੈ, ਉਹ ਅਸੀਂ ਗੱਲਬਾਤ ਕਿਉਂ ਨਹੀਂ ਸੁਣਦੇ। ਇੱਥੋਂ ਤੱਕ ਕਿ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਹੋਵੇ, ਉਹਦੇ ਵਿੱਚ ਮੰਗਾਂ ਮੰਨੀਆਂ ਹੋਣ ਤੇ ਮੰਨੀਆਂ ਹੋਈਆਂ ਮੰਗਾਂ ਦੇ ਪੱਤਰ ਅਫਸਰਸ਼ਾਹੀ ਜਾਰੀ ਨਾ ਕਰੇ, ਇਹ ਕਿੱਥੋਂ ਦਾ ਅਸੂਲ ਹੈ? ਸੋ ਇਸ ਕਰਕੇ ਅਸੀਂ ਇਹ ਜਿਮਨੀ ਚੋਣ ਦੇ ਵਿੱਚ ਸਰਕਾਰ ਨੂੰ ਦੱਸਣ ਆਏ ਹਾਂ ਕਿ ਅਸੀਂ ਤੁਹਾਡੇ ਖਿਲਾਫ ਡਟ ਕੇ ਤੁਹਾਡਾ ਵਿਰੋਧ ਕਰਾਂਗੇ।
ਸ਼ਰਮਾ ਜੀ।